ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਕੁਲਦੀਪ ਸਿੰਘ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ, ਨੇੜੇ ਭਦੌੜ ਰਹਿ ਜਾਂਦਾ, ਇੱਧਰ ਪੱਖੋ ਕੰਜ ਰਹਿ ਜਾਂਦਾ।
ਹੂੰ ਬਸ ਨੇੜੇ ਪਿੰਡ ਆਪਾਂ ਨੂੰ। ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਨੌ ਛਿਆਹਠ ਨੜਿਨਵੇਂ ਦੋ ਸੌ ਪੰਤਾਲੀ।
ਠੀਕ ਆ ਬਾਈ। ਕਿਹੜਾ ਸੂਆ ਸੂਈ ਹੈ ਵੈੜ ਜੀ?
ਇਹ ਦੂਜਾ ਸੂਆ ਸੂਈ ਡਾਕਟਰ, ਪਿਓਰ ਛੇ ਦੰਦ ਆ, ਜਰਸੀ ਆ, ਹੈ ਬਲੈਕ ਕਾਲੇ ਕਲਰ ਚ, ਮਗਰ ਜਰਸੀ ਦਾ ਬੱਸਾ।
ਓਕੇ ਓਕੇ ਹੂੰ ਓਕੇ। ਮਗਰ ਬੱਚਾ ਆ ਗਿਆ।
ਹਾਂਜੀ, ਹੋ ਗਏ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਕਿੰਨਾ ਕੁ ਦੁੱਧ? ਦੁੱਧ ਕਿੰਨਾ?
ਦੁੱਧ ਹੈਗਾ ਚੌਦਾਂ ਪੰਦਰਾਂ ਕਿਲੋ ਡਾਕਟਰ ਖੁੱਲਾ, ਹਲੇ ਬਾਜੂ ਹੋਰ ਵੀ ਸੀਲ ਠੰਡੀ ਆ ਪੂਰੀ ਫੁੱਲ।
ਠੀਕ ਆ ਠੀਕ ਆ ਬਾਈ। ਲੇਵਾ ਨੇੜ ਤੋਂ ਚੈੱਕ ਕਰ ਲਓ, ਭਾਵੇਂ ਦੋ ਡੰਗ ਚਵਾਈ ਕਰਕੇ ਲੈ ਜਾਓ। ਲੇਵਾ ਦੇਖੋ ਲੈ, ਕਮਾਲ ਹੈ ਨਾ ਬਾਈ।
ਹਜੇ ਟਾਈਮ ਡਾਕਟਰ ਦਿਲ ਤਾਂ ਗਿਆਰਾਂ ਥੋੜਾ ਹੀ ਹੋਇਆ।
ਹਾਂ, ਅਜੇ ਟਾਈਮ ਚਵਾਈ 'ਚ ਬਹੁਤ ਪਿਆ, ਸ਼ਾਮ ਤੱਕ ਲੇਵਾ ਇਹਨੇ ਹੋਰ ਵੀ ਵਧੀਆ ਤਿਆਰ ਕਰਨਾ। ਥਾਣੀ ਬਾਹਲਾ ਕੰਮ ਦਾ ਲੱਗਿਆ ਹਨਾ।
ਥਣ ਬਹੁਤ ਚੰਗਾ ਡਾਕਟਰ, ਜਿੱਥੇ ਮਰਜ਼ੀ ਬਹਿ ਕੇ ਧਾਰਾ ਮਾਰ ਲੈ, ਸੀਲ ਠੰਡੀ ਆ, ਜਿਵੇਂ ਮਰਜ਼ੀ
ਹੂੰ ਲੈ ਠੰਡੀ ਸੀਲ ਫੁੱਲ, ਬਰੀਡ ਇੱਕ ਨੰਬਰ, ਸੂਈ ਸਵਾਈ।
ਨਿਆਣਾ ਪਾ ਚਾਹੇ ਨਾ ਪਾ, ਬੱਚਾ ਛੱਡ,
ਠੀਕ ਆ, ਕਹਿਣਾ ਕੁਛ ਨਹੀਂ। ਲੈ ਕਿਆ ਬਾਤ ਆ, ਚਵਾਈ ਬੜੀ ਚੰਗੀ ਹੈ ਨਾ।
ਚਬਾਈ ਪੂਰੀ ਚੰਗੀ ਹੈ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚਲੋ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ। ਕਿਆ ਬਾਤ ਆ, ਚਵਾਈ ਤਾਂ ਇੱਕ ਨੰਬਰ ਆ ਹਨਾ।
ਇੱਕ ਨੰਬਰ ਹੈ ਡਾਕਟਰ, ਮੈਂ ਧਰਤੀ 'ਚ ਗਲੀਆਂ ਕਰਦੀ ਆ।
ਸਹੀ ਗੱਲ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੋਈ ਬਾਈ ਨੇ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਬਰੀਡ ਫੁੱਲ ਆ, ਫੈਂਟ ਫੁੱਲ ਆ, ਜਾਣੀ ਆ ਗਰਮੀ ਬਿਲਕੁਲ ਨਹੀਂ ਮੰਨਣੀ। ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਆ, ਕਿ ਨਹੀਂ ਬਾਈ?
ਹਾਂ ਬਾਈ, ਬਾਲੀ ਛੋਟੀ ਵੀ ਹੈ ਨਹੀਂ ਡਾਕਟਰ, ਪੰਜਾਬ ਵਾਲੀ ਜਰਸੀ ਹੈ, ਕੋਈ ਨਜਾਇਜ਼ ਛੋਟੀ ਵੀ ਹੈ ਨਹੀਂ।
ਹੂੰ ਸਹੀ ਸਹੀ ਗੱਲ ਆ ਬਾਈ, ਸਹੀ ਗੱਲ ਆ। ਮੰਗ ਬਹੁਤ ਆ, ਮਿਲਦੀ ਘੱਟ ਆ। ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਮੁੱਲ ਡਾਕਟਰ ਇਹਦਾ ਇਕਵੰਜਾ ਹਜ਼ਾਰ ਤੋਂ ਬਾਅਦ ਛੋੜ ਛੱਪਾ ਕਰ ਦਾਂਗੇ।
ਠੀਕ ਆ ਬਾਈ, ਇਕਵੰਜਾ ਹਜ਼ਾਰ ਰੁਪਈਆ ਮੁੱਲ ਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ।
ਜਮਾ ਮੈਂ ਵਰਗਾ ਦੁੱਧ ਆ ਡਾਕਟਰ, ਚਿੱਟਾ ਵਰ ਫਰਗਾ।
ਠੀਕ ਆ ਬਾਈ। ਲੇਵਾ ਚਾਰ ਸਪੇਰੇ ਤੋਂ ਦਿਖਾ ਦਿੰਦੇ ਲੈ ਸ਼ਾਂਤ।
ਹੱਥ ਦਾ ਡਾਕਟਰ ਐ ਖੜਾ ਨਹੀਂ ਜਾਂਦਾ, ਪੰਡ ਬੰਨ ਲੈਂਦੀ
ਠੀਕ ਆ ਬਾਈ। ਹੂੰ ਦੁੱਧ ਵਾਲਾ ਪੀਸ ਆ ਕੁੱਲ ਮਿਲਾ ਕੇ। ਲੈ ਬੜੀ ਸਫਾਈ ਆ ਲੇਵੇ ਲੂਵੇ ਦੀ, ਥਣ ਥੁਣ ਦੀ, ਬਾਕੀ ਕਲਰ ਬਰੀਡ ਹੂੰ ਜਿਵੇਂ ਮਰਜ਼ੀ ਹੱਥ।
ਜਿਵੇਂ ਮਰਜ਼ੀ, ਮਗਰ ਦੀ ਮੂਹਰ ਦੀ ਸੀਲ ਠੰਡੀ ਜਮਾ,
ਹਾਂ ਦੇਖੀ ਲੇਵੇ ਦੀ ਸਫਾਈ ਹੈ ਨਾ, ਇੱਕ ਨੰਬਰ ਲੇਵਾ, ਇੱਕ ਨੰਬਰ ਬਾਈ।
ਬਾਹਲੀ ਸਫਾਈ ਆ ਡਾਕਟਰ,
ਬਾਕੀ ਮੁੱਲ, ਹਾਂ ਬਾਕੀ ਮੁੱਲ ਜਮਾ ਜਾਇਜ਼ ਆ ਬਾਈ, ਖਿੱਚ ਕੇ ਮੁੱਲ ਰੱਖਿਆ।
ਜਾਨ ਵਾਲਾ ਕੋਈ ਟੁੱਟਮਾ ਦਾ ਨਹੀਂ ਹੈਗਾ ਡਾਕਟਰ। ਬਾਕੀ ਛੇ ਦੰਦ ਆ ਡਾਕਟਰ ਜਮਾ ਓਰੀਜਨਲ।
ਛੇ ਦੰਦ ਹੈ। ਠੀਕ ਹੈ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।